ਜਿਹੜੇ ਵੀਰੋ ਸਾਤਰ ਦਿਮਾਗ ਚੋਰ ਲੁਟੇਰੇ ਹੁੰਦੇ ਨਾ ਦਿਮਾਗ ਵਾਲੇ, ਉਹ ਕਈ ਵਾਰ ਜਦੋਂ ਚੋਰੀ ਕਰਦੇ ਆ, ਲੁੱਟਦੇ ਆ, ਰੌਲਾ ਪੈਣ ਤੇ ਫਿਰ ਪਤਾ ਕੀ ਕਰਦੇ ਆ, ਉਹ ਭੀੜ 'ਚ ਹੀ ਰਲ ਜਾਂਦੇ ਆ, ਫੜ ਲਓ ਓਏ, ਫੜ ਲਓ ਓਏ। ਜੋ ਫੜ ਲਓ ਓਏ, ਫੜ ਲਓ ਓਏ, ਬਚਾਓ ਬਚਾਓ ਕਰਨ ਲੱਗ ਜਾਂਦੇ ਆ। ਲੋਕਾਂ ਨੂੰ ਚੋਰਾਂ ਦੀ ਪਹਿਚਾਣ ਹੀ ਨਹੀਂ ਆਉਂਦੀ। ਉਹਨਾਂ ਨੂੰ ਲੱਗਦਾ ਵੀ ਚੋਰ ਤਾਂ ਕਿਤੇ ਨਿਕਲ ਗਏ, ਫੜੇ ਨਹੀਂ ਗਏ, ਰੂਪੋਸ਼ ਹੋ ਗਏ, ਲੱਭਦੇ ਨਹੀਂ ਉਹ। ਪਰ ਹਾਲਾਂਕਿ ਉਹ ਸ਼ਾਤਰ ਦਿਮਾਗ ਕੀ ਹੁੰਦੇ ਆ, ਉਹ ਲੋਕਾਂ 'ਚ ਹੀ ਰਲ ਜਾਂਦੇ ਆ, ਭੀੜ 'ਚ ਹੀ ਨਾਅਰੇ ਲਾਉਣ ਲੱਗ ਜਾਂਦੇ ਆ ਵੀ ਬਚਾਓ ਬਚਾਓ, ਫੜ ਲਓ, ਫੜ ਲਓ ਦੇ। ਇਹੀ ਹਾਲਤ ਅੱਜ ਸਾਡੇ ਬਾਦਲ ਦਲ ਦੀ ਹੈ। ਬਾਦਲ ਦਲ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ, ਜਮਾਂ ਕਗਾਰ ਤੇ ਲਿਆਤਾ। ਜਦੋਂ ਅਖੀਰ ਤੇ ਆ ਗਏ, ਹੁਣ ਫੇਰ ਕੀ ਕਹਿੰਦੇ ਆ ਵੀ ਅਸੀਂ ਯਾਤਰਾ ਕੱਢਾਂਗੇ, ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਯਾਤਰਾ। ਪਰ ਲੋਕ ਹੁਣ ਉਹ ਨਹੀਂ ਰਹੇ, ਹੁਣ ਸਿਆਣੇ ਹੋ ਗਏ, ਇਹਨਾਂ ਨੂੰ ਪਤਾ ਜੇ ਪੰਜਾਬ ਨੂੰ ਬਚਾਉਣ ਦੀ ਲੋੜ ਆ ਤਾਂ ਬਾਦਲ ਦਲ ਤੋਂ ਹੀ ਲੋੜ ਹੈ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ। ਲੋਕ ਹੁਣ ਜਾਗਰਤ ਹੋ ਗਏ ਨੇ।